ਅਸੀਂ ਮਹੀਨਾ ਕੁ ਪਹਿਲਾਂ ਨਾ ਇਸ ਘਰ ਦੀ ਵੀਡੀਓ ਪਾਈ ਸੀ। ਵਿਧਵਾ ਭੈਣ ਦਾ ਘਰ ਨਾ ਬਹੁਤ ਹੀ ਖਸਤਾ ਹਾਲ ਸੀਗਾ। ਇਹਦੀ ਵੀਡੀਓ ਬਣਾ ਕੇ ਪਾਈ ਤੇ ਉਹ ਵੀਡੀਓ ਦੇਖ ਕੇ ਕਈ ਦਾਨੀ ਸੱਜਣਾਂ ਨੇ ਨਾ ਦਿਲ ਖੋਲ੍ਹ ਕੇ ਪੈਸਾ ਦਿੱਤਾ ਵੀ ਕਿਸੇ ਵੀ ਤਰ੍ਹਾਂ ਨਾ ਇਹਦਾ ਭੈਣ ਦਾ ਘਰ ਬਣ ਜਾਣਾ ਚਾਹੀਦਾ ਏ। ਤੇ ਦਾਨੀ ਸੱਜਣ ਮੈਂ ਤਾਂ ਆਖਿਆ ਵੀ ਪੈਸਾ ਲੋਕਾਂ ਕੋਲ ਬਹੁਤ ਹੁੰਦਾ ਏ, ਪਰ ਹਰ ਬੰਦਾ ਦਾਨ ਨਹੀਂ ਕਰ ਸਕਦਾ। ਦਾਨ ਦਿਲ ਨਾਲ ਤੇ ਪਰਮਾਤਮਾ ਦੀ ਮਿਹਰ ਨਾਲ ਹੁੰਦਾ ਏ। ਤੇ ਸਾਰੇ ਪਿੰਡ ਦੇ ਸਹਿਯੋਗ ਨਾਲ, ਦਾਨੀ ਸੱਜਣਾਂ ਦੇ ਸਹਿਯੋਗ ਨਾਲ ਇਹ ਘਰ ਨਾ ਹੁਣ ਬਿਲਕੁਲ ਬਣ ਕੇ ਤਿਆਰ ਵਰਗਾ ਏ। ਬਸ ਆਖਰੀ 5-4 ਦਿਨ ਲੱਗਣੇ ਨੇ। ਤੇ ਅਸੀਂ ਜਿਹਦੇ ਵੀ ਕੋਲ ਗਏ ਆਂ ਨਾ, ਉਹਨੇ ਸਾਨੂੰ ਖਾਲੀ ਨਹੀਂ ਮੋੜਿਆ। ਜੋ ਵੀ ਕੋਈ ਦੇ ਸਕਦਾ ਏ, ਕੋਈ ਸੀਮਿੰਟ, ਕੋਈ ਰੇਤਾ, ਬਜਰੀ, ਸਰੀਆ, ਜਿਵੇਂ ਜਿਹਦੀ ਗੁੰਜਾਇਸ਼ ਸੀ, ਜਿਵੇਂ ਪਰਮਾਤਮਾ ਨੇ ਕਿਸੇ ਨੂੰ ਦਿੱਤਾ ਏ ਨਾ, ਅੱਗੋਂ ਉਵੇਂ ਹੀ ਉਹਨੇ ਵੀ ਦਿਲ ਨਾਲ ਸਾਨੂੰ ਦਿੱਤਾ। ਤੇ ਇਹਦਾ ਬਿਲਕੁਲ ਕੰਮ ਨਾ ਹੁਣ ਆਖਰੀ ਗੇੜ 'ਚ ਆ ਗਿਆ ਇਸ ਘਰ ਦਾ। ਤੇ ਜੇ ਕੋਈ ਰਹਿ ਗਿਆ ਹੋਵੇ ਹਿੱਸਾ ਪਾਉਣ ਤੋਂ ਸੱਜਣ ਪਿੰਡ ਦਾ ਕੋਈ, ਤੇ ਉਹ ਵੀ ਇਹਦੇ ਵਿੱਚ ਹਿੱਸਾ ਪਾ ਸਕਦਾ ਏ, ਸਾਡੇ ਨਾਲ ਸੰਪਰਕ ਕਰ ਸਕਦਾ ਏ। ਤੇ ਬਾਕੀ ਗੱਲ ਵੀ ਜਿਹੜੇ ਦਿਹਾੜੀਏ ਤੇ ਮਜ਼ਦੂਰ ਲਾਏ ਸੀ ਨਾ ਅਸੀਂ, ਉਹਨਾਂ ਵੀ ਕਿਸੇ ਨੇ ਇੱਕ ਦਿਹਾੜੀ ਛੱਡੀ, ਕਿਸੇ ਨੇ ਦੋ ਛੱਡੀਆਂ, ਆਂਹਦੇ ਯਾਰ ਤੁਸੀਂ ਸਾਰੇ ਇੰਨਾ ਕੰਮ ਕਰੀ ਜਾਂਦੇ ਹੋ, ਇੰਨਾ ਕੁ ਹਿੱਸਾ ਸਾਡਾ ਵੀ ਪਾ ਦਿਓ। ਤੇ ਕਹਿੰਦੇ ਜਦੋਂ ਪਰਮਾਤਮਾ ਕਿਸੇ ਤੇ ਮਿਹਰ ਕਰਦਾ ਏ ਨਾ, ਉਹ ਫਿਰ ਕਿਸੇ ਦਾ ਏਦਾਂ ਕਿਸੇ ਦੇ ਥਰੂ ਕੰਮ ਕਰਾਉਂਦਾ ਏ, ਜਿਹਦਾ ਵੀ ਉਹਨੇ ਕਰਾਉਣਾ ਏ। ਤੇ ਅਸੀਂ ਸਾਡੇ ਪਿੰਡ ਦੇ ਦਾਨੀ ਸੱਜਣਾਂ ਦੇ ਨਾਲ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਦਾਨ ਤਿਲ ਫੁੱਲ ਆਪਣੇ ਅਰਦਾਸਾਂ 'ਚ ਵੀ ਆਉਂਦਾ ਨਾ, ਹਰ ਬੰਦੇ ਨੇ ਇਹਦੇ ਵਿੱਚ ਕੀਤਾ। ਤੇ ਕਿਸੇ ਨੇ ਸਾਨੂੰ ਇਹ ਨਹੀਂ ਆਖਿਆ ਵੀ ਮੇਰਾ ਨਾਂ ਲਿਆ ਜੇ।